ਸੋ ਇਸ ਤਰ੍ਹਾਂ ਸਾਡੀ ਦੀਵਾਲੀ ਦੇ ਮੱਦੇਨਜ਼ਰ ਜਿਹੜੀ ਸਾਡੀਆਂ ਟੀਮਾਂ ਪਟਿਆਲੇ ਦੇ ਵੱਖ-ਵੱਖ ਏਰੀਆ ਵਿੱਚ ਤੈਨਾਤ ਕੀਤੀਆਂ ਗਈਆਂ ਸਨ, ਅਤੇ ਟੋਟਲ ਜੇ ਰਾਤ ਦੀ ਕਾਊਂਟਿੰਗ ਦੱਸਾਂ ਤਾਂ ਟੋਟਲ ਕੱਲ੍ਹ ਸ਼ਾਮ ਤੋਂ ਸਵੇਰ ਤੱਕ ਅੱਠ ਛੋਟੀਆਂ ਮੋਟੀਆਂ ਜਿਹੜੀਆਂ ਛੁੱਟ-ਪੁੱਟ ਘਟਨਾਵਾਂ ਹੋਈਆਂ, ਜਿਹਨਾਂ ਵਿੱਚੋਂ ਇੱਕ ਘਟਨਾ ਸਨ ਕਾਫੀ ਜ਼ਿਆਦਾ ਵ ਵੱਧ ਸਕਦੀ ਸੀ, ਜਿਵੇਂ ਕਿ ਨਾਭਾ ਗੇਟ ਕੋਲ ਇੱਕ ਪਾਰਕਿੰਗ ਹੈ ਅਤੇ ਪਾਰਕਿੰਗ 'ਚ ਕੋਈ ਆਤਿਸ਼ਬਾਜ਼ੀ ਕਾਰਨ ਕਾਰ ਨੂੰ ਅੱਗ ਲੱਗੀ ਅਤੇ ਕਾਰਾਂ ਕਾਫੀ ਜ਼ਿਆਦਾ ਉੱਥੇ ਕਾਰਾਂ ਖੜ੍ਹੀਆਂ ਸੀਗੀਆਂ, ਜਿਨ੍ਹਾਂ ਨੂੰ ਮੋ- ਉਸ ਤੋਂ ਤਿੰਨ ਕਾਰਾਂ ਨੂੰ ਅੱਗ ਲੱਗ ਗਈ ਅਤੇ ਤਿੰਨ ਕਾਰਾਂ ਨੂੰ ਸਾਡੀ ਟੀਮ ਨੇ ਮੌਕੇ 'ਤੇ ਤੁਰੰਤ ਬੁਝਾਇਆ। ਤਿੰਨ ਕਾਰਾਂ ਪੂਰੀ ਤਰ੍ਹਾਂ ਸੜ ਗਈਆਂ ਅਤੇ ਕਾਫੀ ਕਾਰਾਂ ਨੂੰ ਅਸੀਂ ਬਚਾਇਆ।
ਕਿੰਨੀ ਕੁ ਦਿੱਕਤ ਆਈ ਅੱਗ ਬੁਝਾਉਣ ਲੱਗੇ? ਪਾਰਕਿੰਗ ਦਾ ਕਹਿੰਦੇ ਗੇਟ ਬੰਦ ਸੀਗਾ ਜੀ।
ਸਰ, ਪਾਰਕਿੰਗ ਦਾ ਗੇਟ ਬੰਦ ਸੀ, ਸਾਡੇ ਕਰਮਚਾਰੀਆਂ ਕੋਲ ਸਿਸਟਮ ਹੁੰਦਾ, ਅਸੀਂ ਨਾਲ ਦੇ ਨਾਲ ਗੇਟ ਬ੍ਰੇਕ ਕਰਕੇ ਅਤੇ ਗੇਟ ਬ੍ਰੇਕ ਕਰ ਲਿਆ ਸੀ। ਸਾਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ। ਅਤੇ ਪ੍ਰੋਬਲਮ ਇਹ ਸੀ ਵੀ ਗੱਡੀਆਂ ਬਹੁਤ ਜ਼ਿਆਦਾ ਖੜ੍ਹੀਆਂ ਸਨ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਸਰ, ਨੁਕਸਾਨ ਦਾ ਸਰ ਮੈਂ ਤਿੰਨ ਗੱਡੀਆਂ ਤਾਂ ਪੂਰੀ ਤਰ੍ਹਾਂ ਖਤ ਖਤਮ ਹੀ ਹੋ ਗਈਆਂ ਅਤੇ ਬਾਕੀ ਆਸੇ ਪਾਸੇ ਦੋ ਤਿੰਨ ਗੱਡੀਆਂ ਸੀਗੀਆਂ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਸੇਕ ਵੀ ਲੱਗਿਆ ਅਤੇ ਉਹਨਾਂ ਨੂੰ ਨੁਕਸਾਨ ਹੋਇਆ।